ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬਖਸ਼ੀਵਾਲ, ਜ਼ਿਲ੍ਹਾ ਪਟਿਆਲਾ, ਜੋ ਕਿ Pig farm ਬਣਿਆ ਹੋਇਆ ਜੀ। ਦੇਖ ਸਕਦੇ ਹੋ ਤੁਸੀਂ, ਇਹ Pig farm ਦੇ ਵਿੱਚ ਛੱਡੇ ਹੋਏ ਨੇ ਜੀ। ਤਕਰੀਬਨ 200 ਦੇ ਨੇੜੇ ਤੇੜੇ ਗਿਣਤੀ ਹੋਊਗੀ ਜੀ ਇਹਨਾਂ ਦੀ, ਜਿਹੜੇ Pig farm ਦੇ ਵਿੱਚ ਰੱਖੇ ਹੋਏ ਨੇ ਜੀ। ਇਹਨਾਂ ਦੀ ਤੁਸੀਂ ਉਮਰ ਦੇਖ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਫਾਰਮ ਬਣਾ ਕੇ ਫਾਰਮ ਦੇ ਵਿੱਚ ਪਿੱਗ ਛੱਡੇ ਹੋਏ ਨੇ ਜੀ, ਜੋ ਕਿ ਪਿੱਗ ਦਾ ਕੰਮ ਕਰਦੇ ਨੇ ਜੀ ਭਾਜੀ। ਵਧੀਆ ਆਮਦਨ ਹੋ ਜਾਂਦੀ ਹੈ ਜੀ ਇਹਨਾਂ ਤੋਂ। Pig farm ਬਣਾਇਆ ਹੋਇਆ ਜੀ ਇਹਨਾਂ ਨੇ, ਕਈ ਸਾਲਾਂ ਤੋਂ ਕੰਮ ਕਰਦੇ ਨੇ ਜੀ। ਪਹਿਲਾਂ ਬੱਕਰੀਆਂ ਦਾ ਕੰਮ ਕਰਦੇ ਸੀਗੇ ਅਤੇ ਹੁਣ Pig farm ਬਣਾਇਆ ਜੀ ਇਹਨਾਂ ਨੇ। ਆਹ ਦੇਖ ਸਕਦੇ ਹੋ ਤੁਸੀਂ ਬੱਚੇ ਇਹਨਾਂ ਦੇ। ਅਤੇ ਬਾਕੀ ਆਪਾਂ ਪ੍ਰੋਪਰ ਜਾਣਕਾਰੀ ਭਾਜੀ ਤੋਂ ਲਵਾਂਗੇ ਜੀ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜਾ ਆਪਣਾ ਫਾਰਮ ਬਣਾਇਆ ਹੋਇਆ ਜੀ, ਇਹ ਕਿੰਨੀ ਕੁ ਦੇਰ ਤੋਂ ਆਪਾਂ ਕੰਮ ਕਰਦੇ ਹਾਂ ਜੀ ਇਹਨਾਂ
ਇਹਨੂੰ ਕੋਈ 8-9 ਸਾਲ ਹੋ ਗਏ।
ਅੱਛਾ ਜੀ, ਇਹ ਕਿਹੜੀ ਨਸਲ ਹੈ ਜੀ ਇਹ?
ਇਹ ਆਪਣੇ ਲੁਧਿਆਣਾ ਯੂਨੀਵਰਸਿਟੀ ਦੀ।
ਅੱਛਾ ਜੀ, ਤੇ ਇਹਨਾਂ ਨੂੰ ਖਾਣਾ ਦਾਣਾ ਕੀ ਪਾਉਣਾ ਜੀ ਆਪਾਂ?
ਖਾਣਾ ਅਸੀਂ ਫੀਡ ਪਾਉਂਦੇ ਹਾਂ ਜੀ।
ਅੱਛਾ, ਇਹ ਵੱਧ ਤੋਂ ਵੱਧ ਕਿੰਨੇ ਕੁਆਂਟਲ ਦਾ ਹੋ ਜਾਂਦਾ ਜੀ ਇੱਕ?
ਇਹ 2.5, 3 ਕੁਆਂਟਲ, 4 ਕੁਆਂਟਲ ਤੱਕ ਵੀ ਹੋ ਸਕਦਾ।
ਅੱਛਾ, ਇਹ ਬੱਚਾ ਜਿਹੜੇ ਸੂੰਦੀਆਂ ਨੇ, ਇੱਕ ਸੂਰੀ ਕਿੰਨੇ ਬੱਚੇ ਦਿੰਦੀ ਹੈ ਜੀ?
ਇਹ 10 ਤੋਂ 15, 8, 10, 15 ਬੱਚੇ ਤੱਕ ਦੇ ਸਕਦੀ ਆ। ਇੱਕ ਸੂਰੀ ਦੀ ਆਮਦਨ ਇੱਕ ਸਾਲ ਦੀ ਹੈਗੀ ਆ 1 ਲੱਖ ਰੁਪਈਆ ਤੇ ਖਰਚਾ ਹੈਗਾ 28 ਤੋਂ 35 ਹਜ਼ਾਰ ਇੱਕ ਸੂਰੀ ਦਾ ਖਰਚਾ।
ਅੱਛਾ ਜੀ।
ਇੱਕ ਸਾਲ ਦਾ।
ਇੱਕ ਸਾਲ ਦਾ ਜੀ। ਜਾਣੀ ਤੁਹਾਨੂੰ ਵਧੀਆ ਆਮਦਨ ਹੋ ਜਾਂਦੀ ਹੈ ਨਾ?
ਹਾਂਜੀ, ਵਧੀਆ।
ਤੇ ਇਹਨਾਂ ਨੂੰ ਫਿਰ ਕੱਟਣੇ ਵਾਲੇ ਲੈ ਕੇ ਜਾਂਦੇ ਨੇ, ਕਿਵੇਂ ਲੈ ਕੇ ਜਾਂਦੇ ਨੇ?
ਨਹੀਂ, ਇੱਥੋਂ ਅਸੀਂ ਜ਼ਿਆਦਾ ਬੱਚਾ ਹੀ ਸੇਲ ਕਰਦੇ ਹਾਂ।
ਅੱਛਾ, ਬੱਚੇ ਹੀ ਸੇਲ ਕਰਦੇ ਹੋ। ਤੇ ਖਾਣ ਨੂੰ ਇਹਨਾਂ ਨੂੰ ਕੀ ਪਾਉਂਦੇ ਜੀ?
ਫੀਡ ਪਾਉਂਦੇ ਹਾਂ।
ਅੱਛਾ, ਫੀਡ ਪਾਉਂਦੇ ਹੋ।
ਫੀਡ ਆਉਂਦੀ ਆ ਸਾਡੀ ਗੱਡੀ, ਹੁਣ ਆਉਣ ਵਾਲੀ ਆ 10 ਮਿੰਟ ਤੱਕ।
ਠੀਕ ਹੈ ਜੀ।
5 ਮਿੰਟ ਤੱਕ ਪਹੁੰਚਣ ਵਾਲੀ ਆ।
ਠੀਕ ਹੈ ਜੀ।
ਫੀਡ ਦੀ ਗੱਡੀ ਆਊਗੀ, ਮਹੀਨਾ ਕੱਢਦੀ ਆ ਨਾਲ।
ਠੀਕ ਹੈ ਜੀ।
ਤੇ ਸਾਡੇ ਕੋਲ ਇਸ ਟਾਈਮ 70 ਸੂਰੀਆਂ ਨੇ।
ਠੀਕ ਹੈ ਜੀ।
ਜਿਨ੍ਹਾਂ ਚੋਂ 50 ਸੂਣ ਵਾਲੀਆਂ, ਕੁਝ ਸੂਈਆਂ ਹੋਈਆਂ, ਕੁਛ ਹੁਣ ਗੱਭਣ ਲੱਗ ਰਹੀਆਂ, ਹੋ ਰਹੀਆਂ ਨੇ।
ਇਹਨਾਂ ਦੀ ਫਿਰ ਸਾਂਭ ਸੰਭਾਲ ਵਾਸਤੇ, ਜਿਵੇਂ ਹੁਣ ਗਾਹਾਂ ਠੰਡ ਆ ਜਾਣੀ ਹੈ ਜੀ, ਉਹਨਾਂ ਵਾਸਤੇ ਫਿਰ?
ਇਹ ਚਾਰ ਚੁਫੇਰੇ ਤਰਪਾਲ ਲਾ ਦੇਣੀ ਅਸੀਂ।
ਠੀਕ ਹੈ ਜੀ।
ਤੇ ਹੁਣ ਜਿਵੇਂ ਪੱਖੇ ਚੱਲਦੇ ਆ, ਪੱਖੇ ਬੰਦ ਕਰ ਦੇਣੇ, ਤਰਪਾਲ ਲੱਗ ਜਾਣੀ ਆ।
ਕਿੰਨੀ ਕੁ ਠੰਡ ਗਰਮੀ ਮੰਨਦੇ ਨੇ ਜੀ ਇਹ?
ਕੋਈ ਖਾਸ ਨਹੀਂ ਮੰਨਦੇ ਹੈਗੇ। ਤਰਪਾਲ ਤਾਂ ਫਿਰ ਜਿਹੜੇ ਨਿੱਕੇ ਬੱਚੇ ਉਹਨਾਂ ਵਾਸਤੇ ਲਾਈਦੇ, ਜਿਹੜੇ ਵੀ ਵੱਡੇ ਇਹਨਾਂ ਤਾਂ ਭਾਵੇਂ ਬਾਹਰ ਛੱਡੀ ਰੱਖੋ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਇਹਨਾਂ ਨੂੰ ਫਿਰ ਨਲਾਉਂਦੇ ਵੀ ਹੈ ਜੀ?
ਹਾਂ, ਨਵਾ ਦਿੰਦੇ।
ਕਿੰਨੇ ਟਾਈਮ ਨਲਾਉਂਦੇ ਜੀ?
ਮਤਲਬ ਹਰ ਰੋਜ਼ ਇੱਕ ਦਿਨ।
ਅੱਛਾ, ਰੋਜ਼ ਇੱਕ ਟਾਈਮ ਨਲਾਉਂਦੇ।
ਜਿਵੇਂ ਸਿਆਲ ਆ, ਉਦੋਂ ਫਰਸ਼ ਧੋ ਦੇਣੇ ਆ, ਫਿਰ ਨਵਾਲਣੇ ਨਹੀਂ ਗੇ।
ਠੀਕ ਹੈ ਜੀ।
ਹਫ਼ਤੇ ਬਾਅਦ ਨਵਾਲ ਦਿਓ, ਫਰਸ਼ ਫਰਸ਼ ਕਰਨੇ ਧੋ ਧੋ, ਤੇ ਹੁਣ ਹਰ ਰੋਜ਼ ਨਵਾਲ ਲਈਦਾ।
ਠੀਕ ਹੈ ਜੀ।
ਤੇ ਪਾਣੀ ਕਿੰਨਾ ਕੁ ਪੀਂਦੇ ਨੇ ਜੀ ਇਹ ਲਗਭਗ?
ਪਾਣੀ ਇਹਨੇ ਜੇ 1 ਲੀਟਰ 1 ਕਿਲੋ ਫੀਡ ਖਾਣੀ ਆ ਤਾਂ ਉਹਦੇ ਨਾਲ ਇਹਨੇ 7-8 ਕਿਲੋ ਪਾਣੀ ਪੀਣਾ ਇੱਕ ਲੀਟਰ।
ਠੀਕ ਹੈ ਜੀ। ਫੀਡ ਕਿੰਨੇ ਟਾਈਮ ਪਾਉਂਦੇ ਜੀ ਇਹਨਾਂ ਨੂੰ?
ਇਹ ਦੋ ਟਾਈਮ, ਸਵੇਰੇ ਸ਼ਾਮ।
ਦੋ ਟਾਈਮ ਪਾਉਂਦੇ ਹੈ ਜੀ। ਠੀਕ ਹੈ ਜੀ।
1 ਕਿਲੋ ਸਵੇਰੇ, 1 ਕਿਲੋ ਸ਼ਾਮ।
ਠੀਕ ਹੈ। ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਜਾਨਵਰ ਰੱਖਿਆ ਵਾ ਜੀ?
ਪਹਿਲਾਂ ਬੱਕਰੀਆਂ ਰੱਖੀਆਂ ਸੀ, ਬੱਕਰੀਆਂ 'ਚ ਘਾਟਾ, ਉਹਨਾਂ 'ਚ ਨਫੇ ਵਾਲੀ ਚੀਜ਼ ਨਹੀਂ, ਨਾ ਮੁਰਗਿਆਂ 'ਚ ਨਫਾ ਵਾ।
ਠੀਕ ਹੈ ਜੀ।
ਇਹਦੇ 'ਚ ਨਫਾ, ਇਹਦੇ 'ਚ ਜੇ ਘੱਟ ਤੋਂ ਘੱਟ ਵੀ ਆਮਦਨ ਲਾ ਲਓ 15 ਤੋਂ 20 ਹਜ਼ਾਰ ਰੁਪਈਆ ਤਾਂ ਇੱਕ ਸੂਰੀ ਨੇ ਸਾਲ ਦਾ ਦੇਣਾ ਹੀ ਦੇਣਾ।
ਕੋਈ ਇਹਨਾਂ ਨੂੰ ਬਿਮਾਰੀ ਤਾਂ ਨਹੀਂ ਪੈਂਦੀ ਹੈ ਜੀ?
ਕੋਈ ਖਾਸ ਨਹੀਂ, ਕੋਈ ਖਾਸ ਨਹੀਂ।
ਅੱਛਾ ਜੀ। ਜੇਕਰ ਕੋਈ ਬਿਮਾਰੀ ਪੈਂਦੀ ਹੈ ਤਾਂ ਫਿਰ ਡਾਕਟਰ ਕੋਈ ਬਾਹਰੋਂ ਆਉਂਦਾ ਜਾਂ ਕੋਈ ਆਪ ਹੀ ਟ੍ਰੀਟਮੈਂਟ ਕਰਦੇ?
ਨਹੀਂ, ਆਪੇ ਸਾਰਾ ਕੁਛ ਆਪੇ ਟ੍ਰੀਟਮੈਂਟ ਕਰੀਦਾ, ਆਪੇ ਪਤਾ।
ਅੱਛਾ ਜੀ। ਤੇ ਆਪਣੇ ਕਿੰਨੇ ਕੁ ਖਾਨੇ ਬਣਾਏ ਹੋਏ ਨੇ ਜੀ ਇਹਨਾਂ ਵਾਸਤੇ?
ਇਹ ਕੋਈ ਹੈਗੇ ਆ 50-60 ਖਾਨੇ।
50-60 ਖਾਨੇ ਬਣਾਏ ਹੋਏ ਨੇ। ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਫਾਰਮ ਬਣਾਇਆ ਹੋਇਆ ਜੀ।
ਹੈ ਹੈਲੋ,
ਵਧੀਆ ਆਮਦਨ ਹੈ ਜੀ ਇਹਨਾਂ ਤੋਂ।
ਆ ਵੱਡੀ ਲਾਈਨ ਦੀਦੀ ਆ ਨਾ ਸਾਹਮਣੇ।
ਬੱਚੇ ਬੜੇ ਛੋਟੇ ਦੇਖ ਸਕਦੇ ਹੋ ਤੁਸੀਂ।
ਹਾਂਜੀ, ਖੰਭਿਆਂ ਦੀ
ਜੇਕਰ ਸਾਡੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਆ ਜਿਹੜਾ ਟਿੱਲਾ ਜਿਹਾ।
ਇਹ ਜਿਹੜਾ ਆਪਣਾ ਬਲੌਗ ਹੁੰਦਾ, ਇਹ ਆਪਾਂ ਆਪਣੇ ਚੈਨਲ ਦੇ ਉੱਤੇ ਸ਼ਾਮ ਨੂੰ 8 ਵਜੇ ਪਾਉਂਦੇ ਹੁੰਦੇ ਆ ਜੀ।
ਨਹੀਂ ਨਹੀਂ, ਕਿੱਥੇ ਵੀਰ ਕੋ ਖੜਾ ਉਰੇ? ਨਾ ਨਾ, ਅੱਗੇ ਸਿੱਧੇ ਆ ਜਾਓ ਤੇ ਇੱਥੋਂ 1.5 ਕਿਲੋਮੀਟਰ ਅੱਗੇ ਆ ਜਾਓ ਸੜਕ ਤੇ, ਕਿਤੇ ਨਹੀਂ ਆਉਣਾ ਹੈਗਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਧੰਨਵਾਦ ਹੈ ਜੀ।
ਹਾਂ ਹਾਂ, ਆ ਵੱਡੀ।